ਚੰਨੇ।
ਹਾਂਜੀ।
ਆ ਘਟਨਾ ਦੇਖੋ, ਇਹ ਮੋਗੇ ਦੀ ਘਟਨਾ ਦੱਸੀ ਜਾ ਰਹੀ ਹੈ। ਕਹਿੰਦੇ ਲੁਧਿਆਣਾ ਰੋਡ ਦੇ ਉੱਪਰ, ਮੋਗਾ ਲੁਧਿਆਣਾ ਰੋਡ ਦੇ ਉੱਪਰ ਵੀ ਆਹ ਹੋਟਲ ਸੀਗਾ ਜਿੱਥੇ ਛਾਪੇਮਾਰੀ ਹੋਈ ਆ ਤੇ ਗਿਆਰਾਂ ਕੁੜੀਆਂ ਤੇ ਅੱਠ ਮੁੰਡੇ ਫੜ ਹੋ ਗਏ ਆ।
ਹਾਂਜੀ। ਹੂੰ। ਹੂੰ।
ਸੁਣ ਲਓ ਸਾਰੀ ਸਟੋਰੀ ਆਹ।
ਹੂੰ। ਵਾਕਈ ਜੀ, ਪੰਜਾਬ 'ਚ ਇਹ ਤੋਂ ਬੜੀ ਹੋਰ ਤਰਾਸਦੀ ਕੀ ਹੋ ਸਕਦੀ ਹੈ, ਹਨਾ? ਕਿੱਧਰ ਨੂੰ ਚੱਲ ਪਈ ਦੁਨੀਆ, ਦੇਖ ਲਓ। ਜਿਹੜੇ ਨੌਜਵਾਨ ਆ, ਉਹ ਕਹਿੰਦੇ ਆ ਹਨਾ ਕੋਈ ਇਦਾਂ ਦੇ ਨਸ਼ੇ ਲੈਣ ਲੱਗ ਗਏ, ਤੇ ਆਹ ਕੁੜੀਆਂ ਦੇਖ ਲਓ ਹੁਣ ਕਿੱਧਰ ਨੂੰ ਚੱਲ ਪਈਆਂ। ਭਾਈ, ਇਹ ਜ਼ਿਆਦਾ ਪੈਸੇ ਕਮਾਉਣ ਦਾ ਲਾਲਚ ਆ ਜਾਂ ਤੁਹਾਨੂੰ ਕੋਈ ਹੋਰ ਕੋਈ ਢੰਗ ਤਰੀਕਾ ਅਪਣਾਉਣਾ ਚਾਹੀਦਾ, ਨਾ ਕਿ ਜਿਹੜਾ ਤੁਸੀਂ ਆਹ ਸ਼ਾਰਟਕਟ ਅਪਣਾ ਰਹੇ ਆ, ਹਨਾ? ਇਹਦੇ ਵਿੱਚ ਇਹਦੇ ਵਿੱਚ ਹੁਣ ਤੁਸੀਂ ਲਾਓ, ਫਿਰ ਮੂੰਹ ਢੱਕਣੇ ਪੈਂਦੇ ਜਦੋਂ ਪੁਲਿਸ ਆਉਂਦੀ ਹੈ, ਹਨਾ?
ਸਹੀ ਗੱਲ ਆ। ਹੂੰ, ਦੇਖੋ ਕਿੱਦਾਂ ਗਿਆਰਾਂ ਕੁੜੀਆਂ ਫੜ ਹੋਈਆਂ ਵਾ। ਲਓ ਜੀ, ਸਾਰੀ ਖਬਰ ਸੁਣੋ ਤੁਸੀਂ, ਨਾਲ ਰਿਪੋਰਟ ਲਾ ਰਹੇ ਆ ਅਸੀਂ, ਸੁਣ ਲਓ ਜੀ ਸਾਰੀ।
ਹੂੰ। ਸੁਣ ਲਓ ਜੀ।
ਹੋ ਜਾਓ ਇੱਧਰ ਨੂੰ।
ਦੇਖ ਲਓ ਦੁਨੀਆ ਤੇ ਕੀ ਕੀ ਹੋ ਜਾਂਦਾ ਹੈ।
ਬੱਚੀਆਂ ਵੀ ਆ ਕੁੜੀਆਂ ਵਿੱਚ ਛੋਟੀਆਂ ਛੋਟੀਆਂ।
ਇੱਕ ਪਾਸੇ ਕਹੀ ਜਾਂਦੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਦੂਜੇ ਪਾਸੇ ਆਹ ਦੇਖ ਲਓ। ਪੰਜਾਬ ਤਾਂ ਭਾਈ ਬਚਿਆ ਹੋਇਆ ਸੀ ਇਹਨਾਂ ਚੀਜ਼ਾਂ ਤੋਂ।
ਇਹ ਤਾਂ ਗੰਦੀ ਦਲਦਲ ਆ ਇੱਕ ਤਰ੍ਹਾਂ ਦੀ।
ਹੂੰ। ਇੱਕ ਨਾ ਡਾਇਲੌਗ ਹੁੰਦਾ ਸੀ ਫਿਲਮਾਂ 'ਚ ਅਮਰੀਸ਼ ਪੁਰੀ ਜੀ ਦਾ ਵੀ "तुम आए तो अपनी मर्जी से हो,
ਜਾਓਗੇ ਅਬ ਹਮਾਰੀ ਮਰਜ਼ੀ ਸੇ।
हमारी मर्जी से", ਉਹ ਚੀਜ਼ ਆ।
ਜੁੜੇ ਰਹੋ ਜੀ ਸਾਡੀ ਵੀਡੀਓ ਦੇ ਨਾਲ। ਜੇ ਤੁਹਾਨੂੰ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹੁਣ ਅਸੀਂ ਚੱਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।